ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਮੇਰੇ ਵੀਰ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਆ, ਤੁਹਾਡੇ ਨਾਲ ਮੈਂ ਕੁਝ ਆਪਣੇ ਵਿਚਾਰ ਸਾਂਝੇ ਕਰਨੇ ਸੀਗੇ। ਸਾਰੇ ਜਣੇ ਮੇਰੇ ਵੀਰ ਭੈਣ ਭਰਾ ਸਾਰੇ ਨੇ ਧਿਆਨ ਦੇਣਾ। ਭਰਾਵੋ, ਕੁਝ ਦਿਨ ਪਹਿਲਾਂ ਮਹਿਤਾਬਗੜ੍ਹ ਸਾਡੇ kapurthala ਵਿੱਚ ਮੁਹੱਲਾ ਮਹਿਤਾਬਗੜ੍ਹ ਵਿਖੇ ਜਿਹੜਾ ਸਰਕਾਰੀ ਸਕੂਲ ਆ, ਉਹਦੇ ਵਿੱਚ ਨਾ ਟੀਚਰਾਂ ਵੱਲੋਂ ਕੋਈ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਨਾ ਬੱਚਿਆਂ ਨੂੰ ਲੱਚਰਤਾ ਭਰੇ ਗੀਤਾਂ ਤੇ ਨਚਾਇਆ ਗਿਆ। ਚਲੋ, ਸੱਭਿਅਤਾ ਇੱਕ ਹੋਰ ਚੀਜ਼ ਹੈ, ਸੱਭਿਆਚਾਰ ਤੇ ਪ੍ਰੋਗਰਾਮ ਹੋਣੇ ਚਾਹੀਦੇ ਸਕੂਲਾਂ ਦੇ ਵਿੱਚ, ਬਹੁਤ ਵਧੀਆ ਗੱਲ ਆ। ਪਰ ਜਿਹੜੇ ਸਰਕਾਰੀ ਸਕੂਲ ਆ, ਉਹਦੇ ਵਿੱਚ ਜਿਹੜਾ ਇਹ ਲੱਚਰਤਾ ਭਰੇ ਗੀਤਾਂ ਤੇ ਜਿਹੜਾ ਨਚਾਇਆ ਗਿਆ ਬੱਚਿਆਂ ਨੂੰ, ਇਹ ਬਹੁਤ ਸ਼ਰਮਸਾਰ ਆ। ਮੈਂ ਮੰਨਦਾ ਕਿ ਇਹ ਕਿਹੜੇ ਧਾਰਮਿਕ ਸਥਾਨ ਆ, ਇਹਨਾਂ ਤੋਂ ਮੈਂ ਮਾਫੀ ਚਾਹੁੰਦਾ ਤੁਹਾਡੇ ਨੂੰ ਸਾਰਿਆਂ ਤੋਂ ਜੇ ਕਿਤੇ ਕਿਸੇ ਨੂੰ ਬੁਰਾ ਲੱਗਿਆ ਹੋਵੇ, ਪਰ ਮੈਂ ਮੰਨਦਾ ਕਿ ਧਾਰਮਿਕ ਸਥਾਨ ਜਿੰਨੇ ਸਾਰੇ ਤੋਂ ਉੱਪਰ ਮੈਂ ਮੰਨਦਾ ਕਿ ਕੋਈ ਵਿੱਦਿਆ ਘਰ ਵਾ, ਜਿੱਥੋਂ ਬੱਚੇ ਨੂੰ ਪੜ੍ਹ ਲਿਖ ਕੇ ਇੱਕ ਬੱਚੇ ਦਾ ਫਿਊਚਰ ਤਿਆਰ ਹੁੰਦਾ ਵਾ, ਤੇ ਉਹਦੇ ਵਿੱਚ ਆਪਾਂ ਲੱਚਰਤਾ ਭਰੇ ਗੀਤਾਂ ਤੇ ਬੱਚਿਆਂ ਨੂੰ ਨਚਾਵਾਂਗੇ ਤਾਂ ਕੀ ਬੱਚਿਆਂ ਦਾ ਫਿਊਚਰ ਕੀ ਹੋਊਗਾ? ਸੋ ਚਲੋ, ਇਸ ਵੀਡੀਓ ਤੋਂ ਬਾਅਦ ਚ 15-20 ਦਿਨਾਂ ਬਾਅਦ ਨਾ ਕੱਲ੍ਹ ਇੱਕ ਭੈਣ ਨੇ ਮੇਰੀ ਉਸੇ ਸਕੂਲ ਵਾਲੀ ਵੀਡੀਓ ਦੇ ਉੱਤੇ ਨਾ ਥੱਲੇ ਕਮੈਂਟ ਕੀਤੇ, ਤਿੰਨ ਚਾਰ ਕਮੈਂਟ ਲਗਾਤਾਰ ਹੀ ਕਰ ਦਿੱਤੇ ਉਹਨੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀਡੀਓ ਤੇ ਸਕਰੀਨਸ਼ਾਟ ਦੇਖ ਲਿਓ ਤੁਸੀਂ। ਉਹਦੇ ਵਿੱਚ ਭੈਣ ਨੇ ਨਾ ਉਹਦੇ ਵਿੱਚ ਬਹੁਤ ਘਟੀਆ ਸ਼ਬਦਾਵਲੀ ਵਰਤੀ, ਜਿਹੜੀ ਕਿ ਮੈਨੂੰ ਗਾਲਾਂ ਵੀ ਕੱਢੀਆਂ, ਬਹੁਤ ਕੁਝ ਬੋਲਿਆ। ਤੇ ਉਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਾਂ ਤਾਂ ਚਲੋ 15-16 ਸਾਲ ਦੀ ਇਹ ਬੱਚੀ ਆ, ਉਹ ਚਲੋ ਸਾਡੀ ਧੀਆਂ ਵਰਗੀ ਸਾਡੀ ਬੱਚੀ ਆ, ਮੇਰਾ ਉਹਦੇ ਨਾਲ ਕੋਈ ਰੋਸ ਨਹੀਂ। ਤੇ ਮੈਂ ਗੱਲ ਇਹ ਕਹਿਣੀ ਚਾਹੁੰਦਾ ਵਾਂ, ਜਾਂ ਤਾਂ ਉਹ ਤੋਂ ਕਿਸੇ ਨੇ ਉਹਨੂੰ ਗੱਲਾਂ 'ਚ ਲਿਆਣ ਕੇ ਕੋਈ ਲਿਖਵਾਏ ਆ, ਜਾਂ ਉਹਦੇ ਫੋਨ ਤੋਂ ਕਿਸੇ ਨੇ ਆਪ ਲਿਖੇ, ਕਿਸੇ ਲਿਖੇ ਬੰਦੇ ਨੇ ਸਿਆਣੇ ਨੇ ਆ, ਜਿੱਦਾਂ ਦੀ ਸ਼ਬਦਾਵਲੀ ਵਰਤੀ ਨਾ ਕਮੈਂਟਾਂ ਦੇ ਵਿੱਚ, ਤੇ ਜਾਂ ਉਹਦੇ ਕੋਲ ਕਿਸੇ ਨੇ ਦੱਸ ਕੇ ਬੈਠ ਕੇ ਲਿਖਵਾਏ ਆ। ਤੇ ਚਲੋ ਖੈਰ, ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਭੈਣੋ ਭਰਾਵੋ, ਵੀ ਸਾਡੀ ਜਿਹੜੀ ਲੜਾਈ ਆ ਨਾ, ਉਹ ਸਿਸਟਮ ਦੇ ਖਿਲਾਫ ਆ, ਤੁਹਾਡੇ ਨਾਲ ਨਹੀਂ ਆ। ਮੇਰੀ ਕਿਸੇ ਵੀ ਆਮ ਨਾਗਰਿਕ ਨਾਲ, ਭੈਣ ਭਰਾ ਨਾਲ, ਕਿਸੇ ਨਾਲ ਵੀ ਕੋਈ ਨਿੱਜੀ ਲੜਾਈ ਨਹੀਂ ਹੈਗੀ। ਸਾਡੀ ਲੜਾਈ ਹੈਗੀ ਆ ਜਿਹੜੀ ਸਿਸਟਮ ਦੇ ਖਿਲਾਫ। ਤੇ ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਨੂੰ ਇਹ ਗੱਲਾਂ ਦੇ ਵਿੱਚ ਸ਼ੋਭਾ ਨਹੀਂ ਦਿੰਦਾ। ਮੈਂ ਜਵਾਬ ਦੇਣ ਨੂੰ ਤੁਹਾਡੀ ਹਰੇਕ ਗੱਲ ਦਾ ਜਵਾਬ ਦੇ ਸਕਦਾ, ਪਰ ਨਹੀਂ, ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਆਪਣੇ ਮੁਹੱਲੇ ਦੇ ਮਹਿਤਾਬਗੜ੍ਹ ਦੇ ਵਿੱਚ ਦੇਖੋ ਭੈਣੋ, ਵੀ ਨਸ਼ੇ ਨਾਲ ਕਿੱਦਾਂ ਸਿਖਰ ਤੇ ਚੱਲਦਾ ਪਿਆ, ਨਸ਼ੇ ਦੇ ਨਾਲ ਕਿੰਨੀਆਂ ਮੌਤਾਂ ਹੋਈਆਂ ਸਾਡੇ ਮੁਹੱਲੇ ਦੇ ਵਿੱਚ, ਉਹ 'ਤੇ ਆਪਾਂ ਕਦੇ ਨਹੀਂ ਬੋਲੇ। ਜਿਹਨੇ ਵੀ, ਚਾਹੇ ਉਹਦੇ ਪਿੱਛੇ ਕੋਈ ਸਿਆਣਾ ਬੰਦਾ ਵਾ, ਚਾਹੇ ਕੋਈ ਬੱਚਾ ਵਾ, ਜਿਹਨੇ ਵੀ ਘਟੀਆ ਸ਼ਬਦਾਵਲੀ ਵਰਤੀ, ਮੈਂ ਤੁਹਾਡੇ ਨਾਲ ਕੋਈ ਮੇਰਾ ਰੋਸ ਨਹੀਂ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਆਪਣੇ ਮੁਹੱਲੇ ਦੇ ਵਿੱਚ ਕਿੰਨੀਆਂ ਨੌਜਵਾਨ ਮੌਤਾਂ ਹੋਈਆਂ ਨਸ਼ੇ ਦੇ ਨਾਲ, ਆਪਾਂ ਉਹ 'ਤੇ ਕਦੀ ਬੋਲੇ ਹੈਂ? ਤੇ ਆਹ ਜਿਹੜਾ ਜੋ ਲੱਚਰਤਾ ਭਰੀ ਗੀਤਾਂ ਤੇ ਬੱਚਿਆਂ ਨੂੰ ਨਚਾਇਆ ਜਾ ਰਿਹਾ, ਇਹ ਤੁਹਾਡਾ ਆਉਣ ਵਾਲਾ ਫਿਊਚਰ ਇਹ ਤੈਅ ਕਰਦੇ ਪਏ ਤੁਸੀਂ ਨਚਾਰ ਬਣਨਾ ਵਾ ਕਿ ਜਾਂ ਆਪਣਾ ਫਿਊਚਰ ਬਰਾਈਟ ਕਰਨਾ ਵਾ।
ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਭਰਾਵੋ, ਨਾ ਹੀ ਪਾਓ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਤੇ ਚੰਗਾ ਵਾ, ਕਿਉਂਕਿ ਮੈਂ ਆਪਣੇ ਭੈਣ ਭਰਾਵਾਂ ਦੇ ਵਿੱਚ ਉਲਝ ਕੇ ਰਹਿ ਨਹੀਂ ਸਕਦਾ। ਇਹ ਲੜਾਈ ਬਹੁਤ ਲੰਬੀ ਆ ਹਲੇ ਤੇ ਇਹ ਜਿਹੜੀ ਨਸ਼ੇ ਦੀਆਂ ਜੜ੍ਹਾਂ ਨਾ, ਮੈਂ ਚਾਹੁੰਦਾ ਕਿ ਮੈਂ ਆਪਣੇ ਭੈਣ ਭਰਾਵਾਂ ਦਾ ਸਾਥ ਲੈ ਕੇ ਮੁਹੱਲੇ ਮਹਿਤਾਬਗੜ੍ਹ ਦੇ ਵਿੱਚੋਂ ਜੜ੍ਹੋਂ ਨਸ਼ਾ ਖਤਮ ਕਰ ਦਈਏ। ਆਪਣੀ ਲੜਾਈ ਹੋਰ ਵਾ। ਤੁਸੀਂ ਨਹੀਂ ਸਾਥ ਦੇਣਾ ਚਾਹੁੰਦੇ, ਅੱਵਲ ਤੇ ਸਾਥ ਦਿਓ ਭੈਣ ਭਰਾਵੋ। ਨਹੀਂ ਦੇਣਾ ਚਾਹੁੰਦੇ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਤੇ ਭਰਾ ਦੇ ਬਾਰੇ ਘਟੀਆ ਸ਼ਬਦਾਵਲੀ ਨਾ ਵਰਤਿਆ ਕਰੋ, ਮੇਰਾ ਵਿਰੋਧ ਨਾ ਕਰਿਆ ਕਰੋ। ਹਾਂ, ਜਿੱਥੇ ਤੁਹਾਡੇ ਵੀਰ ਦੀ ਕੋਈ ਗਲਤੀ ਆ, ਤੁਸੀਂ ਦੱਸ ਕੇ, ਬਿਠਾ ਕੇ ਦੱਸ ਸਮਝਾ ਸਕਦੇ ਹੋ ਕਿ ਵੀਰ, ਇੱਥੇ ਤੇਰੀ ਗਲਤੀ ਆ, ਇਹਨੂੰ ਆਪਣੀ ਨੂੰ ਗਲਤੀ ਨੂੰ ਸੁਧਾਰ। ਪਰ ਜਿਹੜੀ ਕਮੈਂਟਾਂ ਵਿੱਚ ਸੋਸ਼ਲ ਮੀਡੀਆ ਤੇ ਘਟੀਆ ਸ਼ਬਦਾਵਲੀ ਵਰਤਣੀ, ਗਾਲਾਂ ਕੱਢਣੀਆਂ, ਇਹ ਬਹੁਤ ਮਾੜੀ ਗੱਲ ਹੈ ਯਾਰ ਤੁਹਾਡੇ।